ਸੋ ਖਬਰ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਜਲੰਧਰ ਸ਼ਹਿਰ ਦੀ ਇੱਕ ਚੁਲਬੁਲੇ ਤਰੀਕੇ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਜਲੰਧਰ ਸ਼ਹਿਰ ਦੇ ਵਿੱਚ ਸਰਕਾਰੀ ਜਿਹੜੇ ਆ ਸਵਿਮਿੰਗ ਪੂਲ ਜਿਹੜੇ ਆ ਖੋਲ੍ਹ ਦਿੱਤੇ ਆ। ਜੀ ਹਾਂ, ਬਿਲਕੁਲ, ਜਦੋਂ ਵੀ ਤੁਹਾਨੂੰ ਦੱਸ ਦਈਏ ਕਿ ਸਵਿਮਿੰਗ ਪੂਲ ਖੁੱਲ੍ਹਦੇ ਆ, ਉਸ ਤੋਂ ਬਾਅਦ ਲੋਕਾਂ ਦਾ ਜਿਹੜਾ ਕਾਰੋਬਾਰ ਠੱਪ ਹੋ ਜਾਂਦਾ ਹੈ। ਆਖਿਰ ਕੀ ਕਾਰਨ ਹੈ? ਇਹ ਸਵਿਮਿੰਗ ਪੂਲ ਦੀ ਕੀ ਟਿਕਟਾਂ ਹੈ, ਸਰਕਾਰ ਵੱਲੋਂ ਫ੍ਰੀ ਹੈ ਜਾਂ ਤੁਹਾਨੂੰ ਇਹਦੇ ਕੋਈ ਚਾਰਜਿਸ ਦੇਣੇ ਪੈਣਗੇ? ਇਹ ਵੀ ਜਿਹੜੀ ਖਬਰ ਆ ਅਸੀਂ ਜ਼ਰੂਰ ਦੱਸਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਸਵਿਮਿੰਗ ਪੂਲ ਬਣਾਏ ਗਏ ਆ, ਇਹ ਉਮਰਾਂ ਦੇ ਲਿਹਾਜ਼ੇ ਦੇਖ ਕੇ ਜਿਹੜੇ ਬਣਾਏ ਗਏ ਆ। ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਜਲੰਧਰ ਦੇ ਦਮੋਰੀਆ ਪੁਲ ਦੇ ਵਿੱਚ ਜਾਣਾ ਚਾਹੋਗੇ, ਜੇ ਜਿਹੜਾ ਉਹ ਸਵਿਮਿੰਗ ਪੂਲ ਹੈਗਾ ਵਾ, ਤੁਹਾਨੂੰ ਦੱਸ ਦਈਏ ਕਿ ਉੱਥੇ ਜਿਹੜੇ ਆ 30 ਤੋਂ 35 ਸਾਲ ਦੇ ਜਿਹੜੇ ਯੁਵਕ ਹੈ, ਉਹ ਆਰਾਮ ਨਾਲ ਉੱਥੇ ਨਹਾ ਸਕਦੇ ਆ। ਉਸ ਤੋਂ ਬਾਅਦ ਜੇ ਗੱਲ ਕਰੀਏ, 20-22 ਸਾਲ ਦੀ ਉਮਰ ਦੇ ਜੇ ਮੁੰਡੇ ਕੁੜੀਆਂ ਨਹਾਉਣਾ ਚਾਹੁੰਦੇ ਆ ਤੇ ਉਹ ਅੰਡਰ ਬ੍ਰਿਜ ਜਿਹੜਾ ਗਾਜੀ ਗੁੱਲਾ ਦੇ ਕੋਲ ਜਿਹੜਾ ਅੰਡਰ ਬ੍ਰਿਜ ਪੈਂਦਾ ਹੈ, ਤੁਸੀਂ ਉੱਥੇ ਜਾਓ ਤੇ ਤੁਸੀਂ ਉੱਥੇ ਵੀ ਨਹਾ ਸਕਦੇ ਹੋ। ਉੱਥੇ ਦੱਸ ਦਈਏ, ਜੇ ਤੁਸੀਂ ਆਪਣੀ ਕੋਈ ਲੱਤ ਬਾਂਹ ਤੁੜਾਉਣੀ ਹੈ, ਜੇ ਤੁਹਾਨੂੰ ਸ਼ੌਂਕ ਹੈ ਪਾਣੀ ਦੇ ਵਿੱਚ ਡਿੱਗਣ ਦਾ, ਲੱਤ ਬਾਂਹ ਤੁੜਾਉਣ ਦਾ, ਫਿਰ ਤੁਸੀਂ ਜਲੰਧਰ ਦੇ ਟਰਾਂਸਪੋਰਟ ਨਗਰ ਦੇ ਵਿੱਚ ਜਾਓਗੇ, ਉੱਥੇ ਤੁਹਾਡੀ ਲੱਤ ਬਾਂਹ ਜਿਹੜੀ ਹੈ ਟੁੱਟ ਸਕਦੀ ਹੈ ਤੇ ਤੁਹਾਡੇ ਕੱਪੜੇ ਵੀ ਗਿੱਲੇ ਹੋਣਗੇ, ਨਾਲ ਦੇ ਨਾਲ ਤੁਹਾਡੇ ਸਕੂਲ ਦੀ ਜਿਹੜੀ ਛੁੱਟੀ ਵੀ ਉਹ ਹੋ ਜਾਏਗੀ। ਆਖਿਰਕਾਰ ਇਹ ਜਿਹੜੀਆਂ ਸਾਰੀਆਂ ਜਦੋਂ ਇਹ ਸਵਿਮਿੰਗ ਪੂਲ ਜਦੋਂ ਸਰਕਾਰ ਖੋਲ੍ਹਦੀ ਹੈ, ਇਹ ਸਿਰਫ ਉਦੋਂ ਹੀ ਖੋਲ੍ਹਦੀ ਹੈ ਜਦੋਂ ਬਰਸਾਤ ਹੁੰਦੀ ਹੈ। ਗਰਮੀਆਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪਾਣੀ ਦੀ ਕਮੀ ਹੋਣ ਦੇ ਕਾਰਨ ਜਿਹੜੇ ਸਵਿਮਿੰਗ ਪੂਲ ਇਹ ਬੰਦ ਕਰ ਦਿੱਤੇ ਜਾਂਦੇ ਆ। ਸੋ ਆਖਿਰਕਾਰ ਜੇ ਗੱਲ ਕਰੀਏ, ਤਕਰੀਬਨ 80 ਸਾਲ ਜਿਹੜੇ ਆ ਸਾਡੇ ਦੇਸ਼ ਨੂੰ ਆਜ਼ਾਦੀ ਦੇ ਜਿਹੜੇ ਹੋਣ ਵਾਲੇ ਆ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਸਾਡੀ ਸਰਕਾਰ ਦੇ ਲੱਤਾਂ ਬਾਹਾਂ ਇੰਨੀਆਂ ਕਮਜ਼ੋਰ ਹੈ ਕਿ ਉਹ ਇੱਕ ਦਿਨ ਦੀ ਬਾਰਿਸ਼ ਦਾ ਪਾਣੀ ਵੀ ਜਿਹੜਾ ਨਹੀਂ ਕੱਢ ਸਕਦੇ। ਆਖਿਰ ਕੀ ਫਾਇਦਾ ਫਿਰ ਇਸ ਆਜ਼ਾਦੀ ਦਾ? ਮੈਂ ਤੇ ਕਹਿੰਦਾ ਸਾਰੇ ਰਲ ਕੇ ਆਪਾਂ ਇੱਕ ਟੀਮ ਬਣਾਈਏ ਤੇ ਜਿਹੜਾ ਦੇਸ਼ ਆ ਵਾਪਸ ਅੰਗਰੇਜ਼ਾਂ ਦੇ ਹੱਥਾਂ ਦੇ ਵਿੱਚ ਦੇ ਦਈਏ, ਤਾਂ ਕਿ ਜਿਹੜੇ ਸਾਡੇ ਦੇਸ਼ ਦੀ ਤਰੱਕੀ ਹੋ ਜਾਏ। ਹੋ ਸਕਦਾ ਕਿ ਸ਼ਾਇਦ ਜਿਹੜੇ ਪੰਜਾਬੀ ਇੱਥੋਂ ਬਾਹਰ ਕਮਾਉਣ ਵਾਸਤੇ ਗਏ ਆ, ਉਹਨਾਂ ਨੂੰ ਜਾਣ ਦੀ ਲੋੜ ਨਾ ਪਵੇ, ਕਿਉਂਕਿ ਭਗਵੰਤ ਮਾਨ ਤੇ ਕਹਿੰਦਾ ਸੀਗਾ ਕਿ ਜਿਹੜੇ ਸਾਡੇ ਦੇਸ਼ ਦੇ ਜਿਹੜੇ ਯੁਵਕ ਹੈ, ਜਿਹੜੀ ਆਉਣ ਵਾਲੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਉਹ ਬਾਹਰ ਜਾ ਕੇ ਜਿਹੜੀ ਕੰਮ ਨਹੀਂ ਕਰੇਗੀ, ਅਸੀਂ ਦੇਸ਼ 'ਚ ਇੰਨੀ ਤਰੱਕੀਆਂ ਲੈ ਕੇ ਆ ਜਾਵਾਂਗੇ ਕਿ ਉਹ ਵਾਪਸ ਆ ਜਾਣਗੇ। ਫਿਲਹਾਲ ਉਹ ਤਾਂ ਆਏ ਨਹੀਂ, ਪਰ ਇੱਥੋਂ ਹੋਰ ਜਿਹੜੇ ਯੁਵਕ ਹੈ ਉਹ ਜਾਣਾ ਸ਼ੁਰੂ ਹੋ ਗਏ। ਹੋ ਸਕਦਾ ਹੈ ਕਿ ਜਦੋਂ ਵਾਪਸ ਅੰਗਰੇਜ਼ਾਂ ਦੇ ਹੱਥਾਂ ਦੇ ਵਿੱਚ ਜਦੋਂ ਆਪਾਂ ਆਪਣਾ ਦੇਸ਼ ਦੇ ਦਈਏ ਤੇ ਹੋ ਸਕਦਾ ਕਿ ਸ਼ਾਇਦ ਇਸ ਦੇਸ਼ ਦੀ ਜਿਹੜੀ ਹੈ ਤਰੱਕੀ ਹੋ ਜਾਏ। ਹੁਣ ਕੁਝ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਰਕਾਰੀ ਸਵਿਮਿੰਗ ਪੂਲ ਦੀਆਂ। ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਨਾਲ ਵੀ ਇਸ ਬਾਰੇ ਗੱਲ ਕਰਨੀ ਸੀ, ਅਖੀਰ ਦੇ ਵਿੱਚ ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਪ੍ਰਸ਼ਾਸਨ ਦੇ ਨਾਲ ਅਸੀਂ ਗੱਲ ਬਾਤ ਕਿਉਂ ਨਹੀਂ ਕੀਤੀ। ਹੁਣ ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਦੇ ਉੱਤੇ ਪਲੇ ਹੋਣ ਜਾ ਰਹੀਆਂ। ਪਹਿਲੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਹ ਹੈਗੀ ਦਮੋਰੀਆ ਪੁਲ ਦੀ, ਜਿਹਦੇ ਕੋਲ ਸਟੇਸ਼ਨ ਜਿਹੜਾ ਜਲੰਧਰ ਦਾ ਪੈਂਦਾ ਹੈ। ਦੇਖ ਸਕਦੇ ਹੋ ਕਿ ਪਾਣੀ ਜਿਹੜਾ ਆ ਕਿੰਨਾ ਕੁ ਜ਼ਿਆਦਾ ਭਰਿਆ ਹੋਇਆ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਬਿਲਕੁਲ ਵੀ ਜਿਹੜਾ ਪ੍ਰਸ਼ਾਸਨ ਹੈ ਇਸ ਵੱਲ ਜਿਹੜਾ ਧਿਆਨ ਨਹੀਂ ਦੇ ਰਿਹਾ। ਉਹਦੇ ਨਾਲ ਦੀ ਜੇ ਗੱਲ ਕਰੀਏ ਕੈਰੀਪੁਰੀ ਜਿਹੜੀ ਪੈਂਦੀ ਹੈ, ਉੱਥੇ ਵੀ ਤੁਹਾਨੂੰ ਦੱਸ ਦਈਏ ਕਿ ਦੇਖ ਸਕਦੇ ਹੋ ਰੱਸੀਆਂ ਜਿਹੜੀਆਂ ਬੰਨ੍ਹੀਆਂ ਗਈਆਂ, ਉੱਤੇ ਲਿਖਿਆ ਹੋਇਆ ਸਟਾਪ, ਕਿ ਪੰਜਾਬ ਸਰਕਾਰ ਨੇ ਹਜੇ ਤੁਹਾਨੂੰ ਨਹਾਉਣ ਦੀ ਅਨੁਮਤੀ ਜਿਹੜੀ ਨਹੀਂ ਦਿੱਤੀ, ਹਜੇ ਤੁਹਾਨੂੰ ਰੁਕਣਾ ਪਏਗਾ। ਪਾਣੀ ਭਰ ਰਿਹਾ, ਪਾਣੀ ਕਲੀਨ ਹੋ ਰਿਹਾ, ਵਿੱਚ ਦਵਾਈ ਜਿਹੜੀ ਹੈ ਛਿੜਕੀ ਜਾਏਗੀ ਤਾਂ ਕਿ ਤੁਹਾਨੂੰ ਬਿਮਾਰੀਆਂ ਵਗੈਰਾ ਨਾ ਲੱਗਣ। ਤਸਵੀਰਾਂ ਤੁਸੀਂ ਉਹ ਵੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਹੁਣ ਤੁਹਾਨੂੰ ਤਸਵੀਰਾਂ ਜਿਹੜੀ ਅਸੀਂ ਦਿਖਾ ਰਹੇ ਹਾਂ, ਇਹ ਜਲੰਧਰ ਦੇ ਵਰਕਸ਼ਾਪ ਚੌਂਕ ਦੀਆਂ ਨੇ। ਉਸ ਤੋਂ ਜਦੋਂ ਤੁਸੀਂ ਥੋੜਾ ਅੱਗੇ ਆਓਗੇ ਗਾਜੂ ਗਿੱਲ ਵਾਲੀ ਸਾਈਡ ਤੇ, ਜਿੱਥੇ ਮਸ਼ਹੂਰ ਜਿਹੜੀ ਇੱਕ ਆਈਸਕ੍ਰੀਮ ਪਾਰਲਰ ਵੀ ਹੈਗਾ, ਦੇਖ ਸਕਦੇ ਹੋ ਕਿ ਉੱਥੇ ਵੀ ਰੱਸੀਆਂ ਲਾ ਕੇ ਜਿਹੜਾ ਬੰਦ ਕਰ ਦਿੱਤਾ ਗਿਆ ਹੈ ਕਿ ਇੱਥੋਂ ਜਿਹੜਾ ਆ ਨਿਕਲਣਾ ਬਿਲਕੁਲ ਮਨ੍ਹਾ ਹੈ। ਹੋ ਸਕਦਾ ਹੈ ਕਿ ਸਰਕਾਰ ਨੇ ਉੱਥੇ ਵੀ ਕਿਸ ਤਰ੍ਹਾਂ ਦਾ ਕੋਈ ਸਵਿਮਿੰਗ ਪੂਲ ਬਣਾਉਣਾ ਹੋਊਗਾ। ਸੋ ਇੱਕ ਹੋਰ ਜਿਹੜੀ ਹੁਣ ਤੁਹਾਨੂੰ ਤਸਵੀਰ ਅਸੀਂ ਦਿਖਾਉਣ ਜਾ ਰਹੇ ਹਾਂ, ਇਹ ਅਲੀ ਮੁਹੱਲੇ ਪੁਲੀ ਦੀ ਹੈ, ਜਿੱਥੇ ਕਿ ਦੇਖ ਸਕਦੇ ਹੋ ਕਿ ਸੜਕਾਂ ਦੇ ਉੱਤੇ ਕਿਸ ਤਰ੍ਹਾਂ ਜਿਹੜਾ ਪਾਣੀ ਜਿਹੜਾ ਭਰਿਆ ਹੋਇਆ ਹੈ, ਕਿਸ ਤਰ੍ਹਾਂ ਜਿਹੜੀਆਂ ਗੱਡੀਆਂ ਆ ਬਿਲਕੁਲ ਆ ਜਾ ਰਹੀਆਂ ਨੇ ਤੇ ਲੋਕਾਂ ਦੇ ਜਿਹੜਾ ਕਾਰੋਬਾਰ ਠੱਪ ਹੋਇਆ ਪਿਆ। ਕਿਉਂ ਇਹ ਸਾਰਾ ਜਿਹੜਾ ਕੰਮ ਇਸੇ ਕਰਕੇ ਹੋਇਆ ਕਿਉਂਕਿ ਸਰਕਾਰ ਨੇ ਸਵਿਮਿੰਗ ਪੂਲ ਜਿਹੜੇ ਅੱਜ ਖੁੱਲੇ ਛੱਡੇ ਪਏ ਨੇ। ਹੁਣ ਦੇਖੋ ਕਦੋਂ ਤੱਕ ਜਿਹੜੇ ਸਵਿਮਿੰਗ ਪੂਲ ਦੁਬਾਰਾ ਬੰਦ ਹੁੰਦੇ ਨੇ। ਹੋਰ ਜਿਹੜੀਆਂ ਤਸਵੀਰਾਂ ਤੁਹਾਨੂੰ ਹੁਣ ਦਿਖਾਉਣ ਜਾ ਰਹੇ ਹਾਂ, ਅੰਡਰ ਬ੍ਰਿਜ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਕਾਰ ਜਿਹੜੀ ਹੈ ਫਸੀ ਪਈ ਹੈ, ਵਾਈਟ ਕਲਰ ਦੀ ਜਿਹੜੀ ਇਹ ਕਾਰ ਹੈ। ਦੇਖ ਸਕਦੇ ਹੋ ਕਿ ਕਾਰ ਦੇ ਵਿੱਚ ਜਿਹੜਾ ਡਰਾਈਵਰ ਆ ਉਹ ਵੀ ਹੈ ਨਹੀਂ, ਕਿਉਂਕਿ ਗੱਡੀ ਜਿਹੜੀ ਹੈ ਬੰਦ ਹੋ ਗਈ ਸੀਗੀ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਦੂਜੀ ਸਾਈਡ ਆ ਉੱਥੇ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਭਰਿਆ ਪਿਆ, ਪਰ ਉਹ ਸਾਈਡ ਨਹਾਉਣ ਵਾਸਤੇ ਰੱਖੀ ਹੈ ਤੇ ਜਿੱਥੇ ਕਾਰ ਡੁੱਬੀ ਪਈ ਆ ਉਹ ਇੱਕ ਵਾਸ਼ਿੰਗ ਸੈਂਟਰ ਜਿਹੜਾ ਸਰਕਾਰ ਨੇ ਬਣਾਇਆ ਪਿਆ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇੱਕ ਟਰਾਲੀ ਵਾਲਾ ਸਾਬਣਦਾਨੀ ਨਾਲ ਲੈ ਕੇ ਆਉਂਦਾ ਹੈ। ਟਰਾਲੀ ਜਦੋਂ ਤੇਜ਼ ਚੱਲਦੀ ਹੈ, ਪਾਣੀ ਦੇ ਫਲੋ ਦੇ ਨਾਲ ਦੇਖ ਸਕਦੇ ਹੋ ਕਿ ਕਾਰ ਕਿਸ ਤਰ੍ਹਾਂ ਸ਼ਕਤੀਮਾਨ ਬਣ ਕੇ ਘੁੰਮਣੀ ਸ਼ੁਰੂ ਹੋ ਜਾਂਦੀ ਹੈ। ਆਖਿਰਕਾਰ ਇਹ ਜਿਸ ਤਰ੍ਹਾਂ ਤੁਸੀਂ ਫੋਰਨ ਦੇ ਵਿੱਚ ਦੇਖਿਆ ਹੋਵੇਗਾ, ਵਾਸ਼ਿੰਗ ਸੈਂਟਰ ਦੇ ਵਿੱਚ ਗੋਲ-ਗੋਲ ਜਿਹੜੇ ਆ ਉਹ ਛੱਜੇ ਜਿਹੇ ਲੱਗੇ ਹੁੰਦੇ ਆ, ਜਿਹਦੇ ਵਿੱਚੋਂ ਕਾਰਾਂ ਧੁਲਦੀਆਂ ਨੇ। ਪਰ ਹਜੇ ਸਾਡਾ ਦੇਸ਼ ਜਿਹੜਾ ਆ ਥੋੜਾ ਪਿੱਛੇ ਆ, ਤਰੱਕੀ ਨਹੀਂ ਪੂਰੀ ਤਰੀਕੇ ਨਾਲ ਕਰ ਪਾ ਰਿਹਾ। ਇਸ ਕਰਕੇ ਜਿਹੜੀ ਉਹਨਾਂ ਨੇ ਹੁਣ ਅੰਡਰਗਰਾਉਂਡ ਜਿਹੜੀਆਂ ਅੰਡਰ ਬ੍ਰਿਜ ਵਾਂਗ ਉਹਨਾਂ ਨੇ ਜਿਹੜੀਆਂ ਚੀਜ਼ਾਂ ਬਣਾਤੀਆਂ, ਜਿਹਦੇ ਵਿੱਚ ਗੱਡੀ ਅੰਦਰ ਜਾਂਦੀ ਹੈ, ਉੱਥੇ ਰੁਕ ਜਾਂਦੀ ਹੈ, ਫਸ ਜਾਂਦੀ ਹੈ, ਬੰਦ ਹੋ ਜਾਂਦੀ ਹੈ। ਉਸ ਤੋਂ ਬਾਅਦ ਪਿੱਛੋਂ ਟਰਾਲੀ ਵਾਲਾ ਆਉਂਦਾ ਤੇਜ਼ ਗੱਡੀ ਲੈ ਕੇ, ਉਹ ਪਾਣੀ ਦੇ ਛਿੱਟੇ ਜਦੋਂ ਗੱਡੀ ਦੇ ਵਿੱਚ ਪੈਂਦੇ ਆ ਤੇ ਉਹ ਗੱਡੀ ਧੁਲ ਰਹੀ ਹੈ, ਉਹ ਗੱਡੀ ਖਰਾਬ ਨਹੀਂ ਹੋ ਰਹੀ। ਗੱਡੀ ਦੇ ਅੰਦਰ ਦੇਖ ਸਕਦੇ ਹੋ ਜਿਹੜਾ ਪਾਣੀ ਗਿਆ ਉਹ ਵੀ ਗੰਦਾ ਪਾਣੀ ਨਹੀਂ ਹੈਗਾ, ਉਹ ਸਰਕਾਰ ਵੱਲੋਂ ਜਿਹੜਾ ਸਵਿਮਿੰਗ ਪੂਲ ਖੋਲ੍ਹਿਆ ਗਿਆ ਸੀਗਾ ਉਹ ਵਾਲਾ ਪਾਣੀ ਹੈ। ਇਹ ਤਸਵੀਰਾਂ ਜਿਹੜੀਆਂ ਸਾਰੀਆਂ ਜਲੰਧਰ ਸ਼ਹਿਰ ਦੇ ਵਿੱਚ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਸ ਇਸੇ ਕਰਕੇ ਦਿਖਾ ਰਹੇ ਹਾਂ ਕਿ 80 ਸਾਲ ਜਿਹੜੇ ਹੋਣ ਵਾਲੇ ਆ ਤੇ ਦੇਸ਼ ਜਿਹੜਾ ਆ ਕਿੰਨੀ ਕੁ ਤਰੱਕੀ ਤੇ ਆ। ਜਿਹੜਾ ਦੇਸ਼ ਇੱਕ ਦਿਨ ਦੀ ਬਾਰਿਸ਼ ਦਾ ਪਾਣੀ ਸਟੋਰ ਨਹੀਂ ਕਰ ਸਕਦਾ, ਉਹ ਦੇਸ਼ ਜਿਹੜਾ ਹੈ ਉਹ ਕੀ ਉੱਨਤੀ ਕਰੂਗਾ, ਕੀ ਤਰੱਕੀ ਕਰੂਗਾ? ਸੋ ਹੁਣ ਜਿਹੜੀ ਤੁਹਾਨੂੰ ਤਸਵੀਰ ਦਿਖਾਉਣ ਜਾ ਰਹੇ ਹਾਂ ਕਿ ਨਾਰਥ ਹਲਕੇ ਦੇ ਜਿਹੜੇ ਐਮਐਲਏ ਆ ਸ਼੍ਰੀ ਬਾਵਾ ਹੈਨਰੀ ਜੀ, ਬਿਲਕੁਲ ਤੁਸੀਂ ਨਾਮ ਸਹੀ ਸੁਣਿਆ, ਸ਼੍ਰੀ ਬਾਵਾ ਹੈਨਰੀ ਜੀ ਜੋ ਉਹਨਾਂ ਦਾ ਨਾਮ ਹੈ। ਹੁਣ ਉਹ ਉਹਨਾਂ ਦੇ ਦਫ਼ਤਰ ਦੀ ਤੁਹਾਨੂੰ ਤਸਵੀਰਾਂ ਦਿਖਾਉਂਦੇ। ਪਹਿਲੇ ਸੋਚਿਆ ਸੀਗਾ ਕਿ ਉਹਨਾਂ ਨਾਲ ਜਾ ਕੇ ਗੱਲ ਕਰੀਏ ਕਿ ਤੁਸੀਂ ਸਰ ਮੌਜੂਦਾ ਐਮਐਲਏ ਹੋ, ਦੇਸ਼ ਦਾ ਥੋੜਾ ਸੁਧਾਰ ਕਰੋ। ਸਾਨੂੰ ਤਾਂ ਬਾਅਦ ਚ ਜਾ ਕੇ ਪਤਾ ਲੱਗਾ ਕਿ ਉਹਨਾਂ ਦਾ ਆਪਣਾ ਦਫ਼ਤਰ, ਜਿਹੜਾ ਦਫ਼ਤਰ ਹੈ ਉਹ ਡੁੱਬਿਆ ਪਿਆ ਹੈ ਤੇ ਉਹ ਦਫ਼ਤਰ ਦੇ ਵਿੱਚ ਹਾਜ਼ਰੀ ਲਾਉਣ ਵੀ ਨਹੀਂ ਆਏ, ਕਿਉਂਕਿ ਪਾਣੀ ਬੜਾ ਇਕੱਠਾ ਸੀਗਾ। ਕਿਤੇ ਡਰ ਸੀਗਾ ਕਿਤੇ ਇਹ ਵੀ ਜਿਹੜੀ ਫੋਰਚੂਨਰ ਜਿਹੜੀ ਸਾਡੀਆਂ ਵਾਲੀਆਂ, ਇਹ ਸਰਕਾਰ ਦੇ ਪਾਣੀ ਨਾਲ ਕਿਤੇ ਧੁੱਤਣੇ ਆਣਾ ਸ਼ੁਰੂ ਹੋ ਜਾਣ। ਹੁਣ ਆਖਿਰਕਾਰ ਜਿਹੜੀ ਇਹ ਗੱਲ ਕਰੀਏ ਤਾਂ ਕਿਹਦੇ ਨਾਲ ਕਰੀਏ? ਸੋ ਇਸ ਕਰਕੇ ਤੁਹਾਨੂੰ ਬਾਰ-ਬਾਰ ਅਸੀਂ ਇਹ ਚੀਜ਼ ਕਹਿੰਦੇ ਹਾਂ ਕਿ ਜਦੋਂ ਵੀ ਵੋਟ ਪਾਣੀ ਹੈ ਬਿਲਕੁਲ ਸੋਚ ਸਮਝ ਕੇ ਪਾਓ, ਕਿਹਨੂੰ ਵੋਟ ਪਾਣੀ ਹੈ, ਕਿਹਨੂੰ ਨਹੀਂ ਪਾਣੀ। 80 ਸਾਲ ਤਕਰੀਬਨ ਹੋਣ ਵਾਲੇ ਆ, ਸਾਰੀਆਂ ਸਰਕਾਰਾਂ ਆ ਗਈਆਂ, ਪਰ ਕਿਸੇ ਵੀ ਸਰਕਾਰ ਤੋਂ ਇੱਕ ਦਿਨ ਦੀ ਬਾਰਿਸ਼ ਦਾ ਜਿਹੜਾ ਪਾਣੀ ਸਹੀ ਤਰੀਕੇ ਨਾਲ ਜਿਹੜਾ ਸੁਕਾ ਨਹੀਂ ਹੋਇਆ ਜਾਂ ਨਾਲੀਆਂ ਦੇ ਵਿੱਚ ਪਾਣੀ ਹੋਇਆ। ਤੇ ਇੱਥੋਂ ਹੀ ਤੁਸੀਂ ਅੰਦਾਜ਼ਾ ਲਗਾ ਲਓ ਕਿ ਜੇ 3 ਦਿਨ ਦੀ ਬਾਰਿਸ਼ ਹੋ ਗਈ ਤਾਂ ਕੀ ਸਰਕਾਰ ਜਿਹੜਾ ਪਾਣੀ ਲੋਕਾਂ ਦੇ ਘਰ ਦੇ ਅੰਦਰ ਵੜੂਗਾ, ਜੋ ਨੁਕਸਾਨ ਹੋਊਗਾ, ਕਿ ਉਹਦਾ ਹਰਜਾਨਾ ਜਿਹੜਾ ਭਰਨ ਦੇ ਜੋਗੀ ਹੈ ਜਾਂ ਨਹੀਂ। ਸੋ ਹੁਣ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਕਿ ਜਿਸ ਤਰ੍ਹਾਂ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ, ਕਿਸ ਤਰ੍ਹਾਂ ਜਿਹੜੇ ਛੋਟੇ-ਛੋਟੇ ਬੱਚੇ ਪਾਣੀ ਦੇ ਵਿੱਚ ਜਿਹੜੇ ਆ ਨਿਕਲ ਕੇ ਆਪਣੇ ਸਕੂਲ ਵੱਲ ਜਾ ਰਹੇ ਆ। ਕਈਆਂ ਛੁੱਟੀਆਂ ਹੋ ਗਈਆਂ, ਛੁੱਟੀ ਹੋ ਗਈ, ਕਈ ਆਪਣੇ ਘਰ ਦੇ ਵਿੱਚ ਵਾਪਸ ਆ ਰਹੇ ਆ। ਛੋਟੇ-ਛੋਟੇ ਮੋਢਿਆਂ ਦੇ ਉੱਤੇ ਕਿਸ ਤਰ੍ਹਾਂ ਜਿਹੜੇ ਆ ਬੈਗ ਟੰਗੇ ਹੋਏ ਆ। ਤੇ ਤੁਹਾਨੂੰ ਦੱਸ ਦਈਏ ਕਿ ਜੇ ਪਿਛਲੇ ਸਮੇਂ ਦੀ ਅਸੀਂ ਗੱਲ ਕਰੀਏ ਤੇ ਕਾਫੀ ਐਸੀ ਥਾਵਾਂ ਆ ਕਿ ਜਦੋਂ ਬਾਰਿਸ਼ ਹੁੰਦੀ ਹੈ, ਕਈਆਂ ਗਟਰਾਂ ਦੇ ਜਿਹੜੇ ਢੱਕਣ ਖੁੱਲੇ ਹੁੰਦੇ ਆ, ਜਿਹਦੇ ਕਰਕੇ ਜਿਹੜੀ ਆ ਅਣਸੁਭਾਵਿਕ ਜਿਹੜੀ ਘਟਨਾ ਆ ਉਹ ਵਾਪਰ ਜਾਂਦੀਆਂ। ਕਾਫੀ ਬੱਚੇ ਜਿਹੜੇ ਆ ਜਿਨ੍ਹਾਂ ਦੀ ਜਾਨ ਨੂੰ ਨੁਕਸਾਨ ਪੈਂਦਾ ਹੈ। ਕਾਫੀ ਸਰਕਾਰੀ ਬੱਸਾਂ ਆ ਜਿਹੜੀ ਆ ਪਾਣੀਆਂ ਦੇ ਕਰਕੇ ਜਿਹੜੀ ਪਾਣੀ ਖੜਾ ਹੋ ਜਾਂਦਾ, ਗਟਰ ਨਹੀਂ ਦਿਖਦਾ ਕਿਹੜਾ ਖੁੱਲਾ ਹੋਇਆ ਤੇ ਬੱਸਾਂ ਪਲਟੀਆਂ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਆਖਿਰਕਾਰ ਕਦੋਂ ਜਿਹੜੀ ਸਰਕਾਰ ਇਹ ਛੋਟੀ ਛੋਟੀ ਚੀਜ਼ਾਂ ਜਿਹੜੀਆਂ ਸਰਕਾਰ ਨੂੰ ਲੱਗਦੀਆਂ, ਕਈ ਵਾਰੀ ਇਹ ਛੋਟੀ ਛੋਟੀ ਚੀਜ਼ਾਂ ਬਹੁਤ ਵੱਡਾ ਕਿਸੇ ਦੇ ਪਰਿਵਾਰ ਦਾ ਜਿਹੜਾ ਨੁਕਸਾਨ ਕਰਕੇ ਚਲੇ ਜਾਂਦੀਆਂ। ਆਖਿਰ ਕਦੋਂ ਸਰਕਾਰ ਦੀਆਂ ਜਿਹੜੀਆਂ ਅੱਖਾਂ ਵਾ ਉਹ ਖੁੱਲਣਗੀਆਂ ਤੇ ਜਿਹੜੇ ਸਾਰੇ ਇਸ ਤਰ੍ਹਾਂ ਜਿਹੜੀਆਂ ਚੀਜ਼ਾਂ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਚੱਲ ਰਹੀਆਂ, ਇਹ ਕਦੋਂ ਜਿਹੜੀਆਂ ਇਹ ਬੰਦ ਹੋਣਗੀਆਂ? ਹੈਰਾਨਗੀ ਵਾਲੀ ਗੱਲ ਆ, ਸ਼ਾਇਦ ਇਸੇ ਕਰਕੇ ਅੱਜ ਦੇ ਸਮੇਂ ਦੇ ਵਿੱਚ ਲੋਕੀ ਇੰਨੀ ਗੱਲ ਕਰਦੇ ਆ ਕਿ ਸ਼ਾਇਦ ਕਾਸ਼ ਸਾਡਾ ਜਿਹੜਾ ਦੇਸ਼ ਆ ਉਹ ਨਾ ਆਜ਼ਾਦ ਹੋ ਜਾਂਦਾ, ਜੇ ਅੰਗਰੇਜ਼ਾਂ ਦੇ ਹੱਥ ਦੇ ਵਿੱਚ ਹੁੰਦਾ ਤੇ ਸ਼ਾਇਦ ਸਾਡਾ ਦੇਸ਼ ਵੀ ਜਿਹੜਾ ਆ ਉਹ ਤਰੱਕੀ ਕਰ ਸਕਦਾ ਸੀਗਾ, ਕਿਉਂਕਿ 80 ਸਾਲ ਥੋੜੇ ਨਹੀਂ ਹੁੰਦੇ। 80 ਸਾਲ ਦੇ ਵਿੱਚ ਲਗਾਤਾਰ ਇਹੀ ਜਿਹੜੀਆਂ ਚੀਜ਼ਾਂ ਆ ਉਹ ਲਗਾਤਾਰ ਚੱਲਦੀਆਂ ਪਈਆਂ ਕਿ ਸਾਡੇ ਦੇਸ਼ ਦੇ ਵਿੱਚ ਜਿਹੜਾ ਪਾਣੀ ਹੈ ਅੱਜ ਵੀ ਸੜਕਾਂ ਤੇ ਇਸੇ ਤਰ੍ਹਾਂ ਖੜਾ ਰਹਿੰਦਾ ਆ। ਇਸ ਚੀਜ਼ ਦਾ ਕੋਈ ਨਿਕਾਸ ਜਿਹੜਾ ਆ ਬਿਲਕੁਲ ਨਹੀਂ ਬਣਾਇਆ ਜਾਂਦਾ। ਜਿੱਥੇ ਜਿੱਥੇ ਪੁਲ ਬਣਾਏ ਜਾਂਦੇ ਆ ਉਹਦੇ ਵਿੱਚੋਂ ਵੀ ਜਿਹੜੇ ਪੈਸੇ ਖਾਦੇ ਜਾਂਦੇ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਅੰਗਰੇਜ਼ ਜੋ ਸਾਡੇ ਦੇਸ਼ ਦੇ ਉੱਤੇ ਰਾਜ ਕਰਦੇ ਸੀ, ਉਹਨਾਂ ਨੇ ਟਰੈਕ ਬਣਾਏ ਸੀਗੇ। ਇਹ ਟਰੈਕ ਅੱਜ ਵੀ ਇਸੇ ਤਰ੍ਹਾਂ ਚੱਲਦੇ ਪਏ ਆ। ਪਰ ਜਿਹੜੇ ਸਾਡੀ ਸਰਕਾਰ, ਜਦੋਂ ਸਾਡਾ ਦੇਸ਼ ਆਜ਼ਾਦ ਹੋ ਗਿਆ, ਉਸ ਤੋਂ ਬਾਅਦ ਜਿਹੜੀ ਸਰਕਾਰਾਂ ਬਣੀਆਂ, ਜਦੋਂ ਉਹਨਾਂ ਨੇ ਸਾਡੇ ਪੁਲ ਬਣਾਏ ਤੇ ਜਿਹੜੇ ਪੁਲ ਵੀ ਆ ਉਹ 6-6 ਮਹੀਨੇ ਦੇ ਵਿੱਚ ਟੁੱਟ ਜਾਂਦੇ ਆ ਤੇ ਬਾਰ-ਬਾਰ ਜਿਹੜੀਆਂ ਇਹ ਚੀਜ਼ਾਂ ਰਿਪੇਅਰ ਕਰਨ ਦੀ ਲੋੜ ਪੈਂਦੀ ਹੈ। ਆਖਿਰ ਆਪਣਾ ਦੇਸ਼ ਆਜ਼ਾਦ ਹੋਣ ਦਾ ਸਾਨੂੰ ਕੀ ਫਾਇਦਾ ਮਿਲਿਆ? ਇਹ ਤੋਂ ਚੰਗਾ ਤਾਂ ਇਹੀ ਸੀਗਾ ਕਿ ਜਿਹੜੇ ਅੰਗਰੇਜ਼ਾਂ ਦੇ ਦੇਸ਼ ਦੇ ਵਿੱਚ ਹੀ ਜਿਹੜਾ ਸਾਡਾ ਹੱਥ ਰਹਿੰਦਾ, ਜਿਹੜਾ ਸਾਡਾ ਦੇਸ਼ ਆ ਅੰਗਰੇਜ਼ਾਂ ਦੇ ਹੱਥ ਦੇ ਵਿੱਚ ਹੀ ਰਹਿੰਦਾ, ਤਾਂ ਕਿ ਸਾਡੇ ਦੇਸ਼ ਦੀ ਸ਼ਾਇਦ ਉਸ ਸਮੇਂ ਤਰੱਕੀ ਤਾਂ ਹੁੰਦੀ। ਅੱਜ ਦੇ ਸਮੇਂ ਜੇ ਗੱਲ ਕਰੀਏ, ਸ਼ਾਇਦ ਜਿਹੜੇ ਸਾਡੇ ਸ਼ਹੀਦ ਨੇ, ਜਿਨ੍ਹਾਂ ਨੇ ਸਾਡੇ ਦੇਸ਼ ਆਜ਼ਾਦ ਕਰਾਉਣ ਲਈ ਸ਼ਾਇਦ ਸ਼ਹੀਦੀਆਂ ਦਿੱਤੀਆਂ, ਜੇ ਅੱਜ ਦੇ ਸਮੇਂ ਦੇ ਵਿੱਚ ਹੁੰਦੇ ਤੇ ਸ਼ਾਇਦ ਉਹ ਵੀ ਇੰਨੀ ਗੱਲ ਹੀ ਕਹਿੰਦੇ ਕਿ ਇਹ ਤੋਂ ਚੰਗਾ ਤੇ ਦੇਸ਼ ਇਹਨਾਂ ਦੇ ਹੱਥ ਦੇ ਵਿੱਚ ਹੀ ਰਹਿੰਦਾ। ਆਜ਼ਾਦ ਕਰਾ ਕੇ ਜਿਹੜੇ ਭਰਾਵਾਂ ਦੇ ਹੱਥਾਂ ਦੇ ਵਿੱਚ ਦੇਸ਼ ਦਿੱਤਾ ਸੀਗਾ, ਉਹਨਾਂ ਨੇ ਤਾਂ ਬਿਲਕੁਲ ਇਸ ਦੇਸ਼ ਦਾ ਬੇੜਾ ਗਰਕ ਹੀ ਕਰਕੇ ਰੱਖ ਦਿੱਤਾ। ਆਖਿਰਕਾਰ ਇਹ ਚੀਜ਼ਾਂ ਜਿਹੜੀਆਂ ਕਦੋਂ ਸਾਰੀਆਂ ਬੰਦ ਹੋਣਗੀਆਂ, ਕਦੋਂ ਦੇਸ਼ ਤਰੱਕੀ ਦੀ ਰਾਹ ਵੱਲ ਜਾਏਗਾ? ਕਿਉਂਕਿ ਜਿੰਨੇ ਵੀ ਮਿਨਿਸਟਰਸ ਜਿਹੜੇ ਹੈਗੇ ਆ, VIP ਆ ਜਾਂ VVIPs ਆ, ਹਰ ਕਿਸੇ ਦੇ ਘਰੋਂ ਕਦੀ ਕਰੋੜ ਰੁਪਇਆ ਫੜਿਆ ਜਾਂਦਾ, ਕਦੀ ਕਿਸੇ ਵੱਲ ਕਿਸੇ ਦੇ ਪੈਸੇ ਫੜੇ ਜਾਂਦੇ। ਜੇ ਦੇਖਿਆ ਜਾਵੇ ਤੇ ਇੰਨੇ ਪੈਸੇ ਇਸੀ ਸਾਰੀ ਚੀਜ਼ਾਂ ਦੇ ਆਉਂਦੇ ਆ। ਉਸ ਤੋਂ ਬਾਅਦ ਸਾਨੂੰ ਇਸ ਚੀਜ਼ ਦੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਆ ਉਹ ਆਮ ਆਦਮੀ ਨੂੰ ਜਿਹੜਾ ਆ ਕਰਨਾ ਪੈਂਦਾ। ਆਖਿਰ ਕਦੋਂ ਇਹ ਸਾਰੀਆਂ ਚੀਜ਼ਾਂ ਖਤਮ ਹੋਣਗੀਆਂ? ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਇਹ ਜਿਹੜੀਆਂ ਚੀਜ਼ਾਂ 80 ਸਾਲ ਜਿਹੜੇ ਆ ਤਕਰੀਬਨ ਹੁਣ ਹੋਣ ਵਾਲੇ ਆ ਦੇਸ਼ ਆਜ਼ਾਦ ਹੋਏ ਨੂੰ, ਕਿ ਸਾਡਾ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵਾਕਈ ਉਸ ਦੇਸ਼ ਨੇ ਤਰੱਕੀ ਕੀਤੀ ਹੈ ਜਾਂ ਅਸੀਂ ਹੋਰ 80 ਸਾਲ ਜਿਹੜਾ ਆ ਪਿੱਛੇ ਚਲੇ ਗਏ। ਸੋ ਇਹ ਚੀਜ਼ਾਂ ਜ਼ਰੂਰ ਕਮੈਂਟ ਦੇ ਰਾਹੀਂ ਦੱਸਿਓ। ਇਸੇ ਤਰ੍ਹਾਂ ਦੀਆਂ ਸੱਚੀਆਂ ਖਬਰਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੁਵਾ ਸਵੇਰਾ ਟੀਵੀ, ਜਲੰਧਰ।